ਮਨ ਖਰਾਬ ਹੁੰਦਾ ਵੀ ਨਾਲੇ ਧੱਕੇ ਖਾਂਦੇ ਫਿਰਦੇ ਜਵਾਕ ਗੱਭਰੂ ਮੰਜੇ ਤੇ ਪਿਆ ਹੈ।
ਜੀ। ਸੋ ਬੜੇ ਚਾਅ ਹੁੰਦੇ ਆ ਹਨਾ ਮਾਵਾਂ ਨੂੰ ਆਪਦੇ ਪੁੱਤ ਵਿਆਹੁਣ ਦੇ।
ਹੁਣ ਨੂੰ ਅਸੀਂ ਇਹਨੂੰ ਘਰੋਂ ਦਾ ਵਿਆਹ ਹੁੰਦਾ ਸੀ, ਆਪਦਾ ਕੋਈ ਗੁਜ਼ਾਰੇ ਪੈਂਦੇ ਸੀ। ਇੱਧਰ ਝਾਤੀ ਮਾਰਦੇ ਇਹਦੇ ਲਈ ਔਖੇ, ਜੇ ਅਸੀਂ ਉਹਦੇ ਲਈ ਝਾਤੀ ਮਾਰਦੇ ਉਹਦੇ ਲਈ ਔਖੇ। ਚਲੋ ਉਹਦੇ ਕੋਈ ਜਵਾਕ ਹੋਵੇ, ਅਸੀਂ ਕੋਈ ਮਹੀਨਾ ਖੰਡ ਲਿਆਈਏ, ਕੋਈ ਆਪਦਾ ਲਾਲਚ ਲੱਗ ਜੀਏ ਨਾ, ਹੁਣ ਇਹਦੇ ਆ ਨਾ ਉਹਦੇ ਆ ਕੁਛ।
ਦਵਾਈ ਬੂਟੀ ਜੋਗੇ ਖੁਰਾਕ ਖਰੂਕ ਮਿਲ ਜੇ, ਮੈਥੋਂ ਤੁਰਿਆ ਵੀ ਨਹੀਂ ਜਾਂਦਾ।
ਬਹੁਤ ਜ਼ਿਆਦਾ ਵੀਕਨੈਸ ਆ।
ਹਾਂ, ਬਹੁਤ ਜ਼ਿਆਦਾ ਮਸਾਂ ਤੁਰਦਾ ਸੀ ਮੈਂ।
ਹੂੰ।
ਤਾਂ ਕਰਕੇ ਮੈਂ ਹੱਥ ਜੋੜ ਕੇ ਭਰਾਵਾਂ ਨੂੰ ਬੇਨਤੀ ਕਰਦਾ, ਮੇਰੀ ਥੋੜ੍ਹੀ ਥੋੜ੍ਹਾ ਬਹੁਤ ਤੋਂ ਬਹੁਤ ਮਦਦ ਹੁੰਦੀ ਜੀ।
ਹੱਥ ਜੋੜ ਕੇ ਬੇਨਤੀ ਹੈ ਇਸ ਪਰਿਵਾਰ ਦੀ ਨਾ, ਜਿਹੜੀ ਤੁਹਾਨੂੰ ਮੈਂ ਵੀਡੀਓ ਦਿਖਾਉਣ ਲੱਗਾ, ਇਸ ਪਰਿਵਾਰ ਦੀ ਪਹਿਲਾਂ ਵੀਡੀਓ ਸ਼ੇਅਰ ਕਰਿਓ। ਬੜਾ ਦੁਖੀ ਪਰਿਵਾਰ ਆ, ਸੋ ਬਹੁਤ ਮੁਸ਼ਕਲ ਦੇ ਵਿੱਚੋਂ ਗੁਜ਼ਰ ਰਿਹਾ। ਹਾਂਜੀ, ਆਪਣੇ ਪਿੰਡ ਭਲੂਰ ਦੌਲੀ ਵੀਰ ਦਾ ਇੱਕ ਪੁੱਤਰ ਆ ਨੌਜਵਾਨ, ਜਿਹੜਾ ਇਸ ਟਾਈਮ ਮੰਜੇ ਤੇ ਪਿਆ। ਸੋ ਮਾਤਾ ਬਹੁਤ ਹੀ ਰੋ ਰਹੀ ਆ, ਸੋ ਬੜਾ ਮੁਸ਼ਕਲ ਗੁਜ਼ਾਰਾ ਚੱਲਦਾ।
ਵੀਰ ਜੀ ਪਹਿਲਾਂ ਬਹੁਤ ਕੰਮ ਧੰਦਾ ਕਰਦਾ ਸੀ, ਹੁਣ ਚਾਰ ਪੰਜ ਸਾਲ ਹੋ ਗਏ ਬਹੁਤ ਡਾਊਨ ਹੋ ਗਿਆ।
ਜੀ।
ਬਹੁਤ ਸਾਡੀ ਗਰੀਬ ਤੌਰ ਤੇ ਮਦਦ ਕਰਦੇ। ਪ੍ਰੋਬਲਮ ਜੀ ਕਮਜ਼ੋਰੀ ਵਾਲੀ, ਤੁਰਿਆ ਫਿਰਿਆ ਨਹੀਂ ਜਾਂਦਾ।
ਸ਼ੂਗਰ ਕਿੰਨੇ ਸਾਲ ਤੋਂ ਆ?
ਸ਼ੂਗਰ ਸੱਤ ਸਾਲ ਹੋ ਗਏ।
ਸੱਤ ਸਾਲ ਹੋ ਗਏ।
ਹਾਂਜੀ।
ਤੇ ਕਮਾਉਣ ਵਾਲਾ ਵੀ ਇਹੀ ਸੀਗਾ?
ਇਹੋ ਹੀ ਕਮਾਉਣ ਵਾਲਾ ਸੀ, ਇਹੋ ਮੰਜੇ 'ਤੇ ਬਹਿ ਗਿਆ।
ਠੀਕ ਆ। ਤੇ ਹੁਣ ਘਰ ਦੇ ਹਾਲਾਤ ਕਿੱਦਾਂ ਦੇ ਆ ਤੁਹਾਡੇ?
ਹਾਲਾਤ ਬਹੁਤ ਮਾੜੇ ਹੋਏ ਪਏ ਆ। ਸਾਡੀ ਕੋਈ ਮਦਦ ਕਰੋ, ਅਸੀਂ ਉਹਨੂੰ ਕੋਈ ਦਵਾਈ ਬੂਟੀ ਦਵਾ ਲਈਏ।
ਲਓ ਜੀ, ਇਹੀ ਕਮਾਉਣ ਵਾਲਾ ਸੀ ਵੀਰ। ਸੋ ਸਾਰੇ ਜਾਣੇ ਆਪਾਂ ਜਾਣਦੇ ਹੀ ਆ, ਵਧੀਆ ਕੰਮਕਾਰ ਕਰਦਾ ਸੀ, ਵਧੀਆ ਦਿਹਾੜੀ ਜਾਂਦਾ ਸੀ ਤੇ ਆਪਣਾ ਘਰ ਦਾ ਖਰਚਾ ਪਾਣੀ ਚਲਾਉਂਦਾ ਸੀ। ਇਹ ਮਾਂ ਜੀ ਆ ਤੁਹਾਡੇ ਸਾਹਮਣੇ ਰੋ ਰਹੀ ਆ, ਸੋ ਤੁਹਾਡੇ ਅੱਗੇ ਫਰਿਆਦ ਕਰ ਰਹੀ ਆ, ਕਿਉਂਕਿ ਵਧੀਆ ਪਰਿਵਾਰ ਆ, ਮਿਹਨਤੀ ਪਰਿਵਾਰ ਸੀ, ਪਰ ਘਰੇ ਗਰੀਬੀ ਤੇ ਨਾਲ ਉੱਤੋਂ ਬਿਮਾਰੀ ਆ ਜਾਣੀ। ਸੱਤ ਅੱਠ ਸਾਲ ਤੋਂ ਮੰਜੇ ਤੇ ਪਿਆ ਆ। ਤੁਸੀਂ ਇਹਦੇ ਹਾਲਾਤ ਦੇਖ ਸਕਦੇ ਹੋ ਕਿਵੇਂ ਪਿੰਜਰ ਬਣਿਆ ਪਿਆ, ਤੇ ਆ ਤੁਸੀਂ ਹਾਲਾਤ ਦੇਖ ਲਓ, ਬਹੁਤ ਬੁਰੇ ਹਾਲਾਤ ਆ ਵੀਰ ਦੇ, ਤੇ ਇੰਨੀ ਜ਼ਿਆਦਾ ਵੀਕਨੈਸ ਆ, ਤੇ ਤੁਸੀਂ ਆ ਸਾਹਮਣੇ ਦੇਖ ਹੀ ਸਕਦੇ ਆ। ਦਵਾਈ ਦੀ ਲੋੜ ਹੀ ਲੋੜ ਆ, ਤੇ ਬਾਕੀ ਘਰ ਦਾ ਗੁਜ਼ਾਰਾ ਵੀ ਬਹੁਤ ਔਖਾ ਚੱਲਦਾ। ਤੇ ਅਸੀਂ ਵੀ ਇਹੀ ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ ਕਰਦੇ ਆਂ, ਐਨ ਆਰ ਆਈ ਵੀਰਾਂ ਨੂੰ ਤੇ ਪਿੰਡ ਵਾਸੀਆਂ ਨੂੰ, ਵੀ ਇਦਾਂ ਦੇ ਗਰੀਬ ਪਰਿਵਾਰਾਂ ਦੀ ਜ਼ਰੂਰ ਮਦਦ ਕਰਿਆ ਕਰੋ। ਤੇ ਹੁਣ ਤੁਹਾਡੇ ਕੋਲੇ ਮਾਂ ਫਰਿਆਦ ਕਰ ਰਹੀ ਆ, ਸੋ ਆਪਾਂ ਨੂੰ ਹੁਣ
ਹਾਂ, ਸਾਡੇ ਤਾਂ ਆਹੀ ਫਰਿਆਦ, ਚੱਲ ਮਾੜੀ ਮੋਟੀ ਦਵਾਈ ਬੂਟੀ ਆ ਜੇ ਜਵਾਕ ਦੀ, ਚੱਲ ਤੁਰਨ ਫਿਰਨ ਜੋਗਾ ਹੋ ਜੇ।
ਜੀ ਜੀ ਹਾਂਜੀ
ਬਹੁਤ ਮਨ ਖਰਾਬ ਹੁੰਦਾ ਵੀ ਨਾਲੇ ਧੱਕੇ ਖਾਂਦੇ ਫਿਰਦੇ ਜਵਾਕ ਗੱਭਰੂ ਮੰਜੇ ਤੇ ਪਿਆ ਹੈ।
ਜੀ। ਸੋ ਬੜੇ ਚਾਅ ਹੁੰਦੇ ਆ ਹਨਾ ਮਾਵਾਂ ਨੂੰ ਆਪਦੇ ਪੁੱਤ ਵਿਆਹੁਣ ਦੇ।
ਹੁਣ ਨੂੰ ਅਸੀਂ ਇਹਨੂੰ ਘਰੋਂ ਦਾ ਵਿਆਹ ਹੁੰਦਾ ਸੀ, ਆਪਦਾ ਕੋਈ ਗੁਜ਼ਾਰਾ, ਚੱਲ ਆਪਦਾ ਕੋਈ ਓੜ ਪੋੜ ਕਰ ਲੈਂਦੇ ਇਹਦਾ, ਜਿਹੜੇ ਸਾਡੇ ਵਰਗੇ ਧੱਕੇ ਖਾਂਦੇ ਫਿਰਦੇ ਆ।
ਜੀ। ਸੌ ਸੁਪਨੇ ਹੁੰਦੇ ਆ ਹਨਾ, ਮਾਵਾਂ ਦੇ ਸੁਪਨੇ ਹੁੰਦੇ ਆ। ਇੱਕੋ ਇੱਕ ਪੁੱਤ ਆ, ਇੱਕ ਧੀ ਆ, ਉਹ ਵਿਆਹੀ ਹੋਈ ਆ, ਤੇ ਇਹ ਪੁੱਤਰ ਵੇਖ ਲਓ ਤੁਸੀਂ ਨੌਜਵਾਨ ਮੰਜੇ ਦੇ ਉੱਪਰ ਪਿਆ।
ਫਿਰ ਤਾਂ ਦੋਵਾਂ ਲੋਏ ਔਖੇ, ਧੀ ਵੱਲੋਂ ਵੀ ਔਖੇ, ਪੁੱਤ ਵੱਲੋਂ ਵੀ ਔਖੇ।
ਉਹਨਾਂ ਨੂੰ ਕੀ ਪ੍ਰੋਬਲਮ ਆ ਧੀ ਨੂੰ?
ਉਹਨਾਂ ਨੂੰ ਵੀ ਅੱਠ ਸਾਲ ਨੌ ਸਾਲ ਹੋ ਗਏ, ਬੱਚਾ ਨਹੀਂ ਹੋਇਆ ਗਾ।
ਠੀਕ ਆ। ਇਹ ਮਾਂ ਵਿਚਾਰੀ ਸਾਰੇ ਪਾਸਿਓਂ ਹੀ ਔਖੀ ਆ, ਤੇ ਜਿਹੜਾ ਔਖਾ ਹੁੰਦਾ ਜੇ ਉਹਦੇ ਨਾਲ ਆਪਾਂ ਖੜ ਜਾਈਏ ਨਾ, ਤੇ ਸਭ ਤੋਂ ਵੱਡਾ ਪੁੰਨ ਹੁੰਦਾ।
ਜੇ ਤਾਂ ਅਸੀਂ ਇੱਧਰ ਝਾਤੀ ਮਾਰਦੇ ਇਹਦੇ ਲਈ ਔਖੇ, ਜੇ ਅਸੀਂ ਉਹਦੇ ਲਈ ਝਾਤੀ ਮਾਰਦੇ ਉਹਦੇ ਲਈ ਔਖੇ। ਚਲੋ ਉਹਦੇ ਕੋਈ ਜਵਾਕ ਹੋਵੇ, ਅਸੀਂ ਕੋਈ ਮਹੀਨਾ ਖੰਡ ਲਿਆਈਏ, ਕੋਈ ਆਪਦਾ ਲਾਲਚ ਲੱਗ ਜੀਏ ਨਾ, ਹੁਣ ਇਹਦੇ ਆ ਨਾ ਉਹਦੇ ਆ ਕੁਛ।
ਜੀ।
ਸੋ ਸਾਰੇ ਜਾਣੇ ਬਈ ਜਰੂਰ ਇਸ ਪਰਿਵਾਰ ਦੀ ਮਦਦ ਕਰਨੀ ਆ, ਇਸ ਮਾਂ ਦੇ ਅੱਥਰੂ ਆਪਾਂ ਹੀ ਪੂੰਝਣੇ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਜਿੰਨੇ ਜੋਗੇ ਵੀ ਆ ਜਰੂਰ ਇਸ ਪਰਿਵਾਰ ਦੀ ਮਦਦ ਕਰਨੀ ਆ। ਮਿਹਨਤੀ ਪਰਿਵਾਰ ਆਪਾਂ ਸਾਰੇ ਜਾਣਦੇ ਹੀ ਆ। ਸੋ ਇਹਦਾ ਪਿਓ ਵਿਚਾਰਾ ਦਿਹਾੜੀ ਕਰਕੇ ਆਪਦਾ ਮਾੜਾ ਮੋਟਾ ਘਰ ਦਾ ਗੁਜ਼ਾਰਾ ਕਰਦਾ ਤੇ ਬਾਕੀ
ਉਹ ਤਾਂ ਇੰਨਾ ਕੰਮ ਧੰਦਾ ਕਰਦਾ ਸੀ ਵਿਚਾਰਾ ਵਾਧੂ, ਜਿਹੜਾ ਹੁਣ ਮੰਜੇ 'ਚ ਪਿਆ ਹੈ।
ਜੀ।
ਮੈਂ ਇੰਜੈਕਸ਼ਨ ਲਾਉਂਦਾ ਇੱਕ ਟਾਈਮ, ਵੀਹ ਯੂਨਿਟ ਲਾਉਂਦਾ ਜੀ।
ਅੱਛਾ। ਅੱਛਾ, ਉਹ ਡੇਲੀ ਲਾਉਣੀ ਪੈਂਦੀ ਆ?
ਹਾਂਜੀ, ਉਹ ਡੇਲੀ ਲਾਉਣੀ ਪੈਂਦੀ, ਅੱਗੇ ਦੋ ਟਾਈਮ ਲਾਉਂਦਾ ਸੀ, ਹੁਣ ਇੱਕ ਟਾਈਮ ਲਾਉਂਦਾ ਜੀ।
ਹੂੰ। ਇੱਕ ਟਾਈਮ ਲਾਉਣਾ।
ਹਾਂਜੀ, ਦਵਾਈ ਬੂਟੀ ਜੋਗੇ ਖੁਰਾਕ ਖਰੂਕ ਮਿਲ ਜੇ, ਮੈਥੋਂ ਤੁਰਿਆ ਵੀ ਨਹੀਂ ਜਾਂਦਾ।
ਬਹੁਤ ਜ਼ਿਆਦਾ ਵੀਕਨੈਸ ਆ।
ਹਾਂ, ਬਹੁਤ ਜ਼ਿਆਦਾ ਮਸਾਂ ਤੁਰਦਾ ਸੀ ਮੈਂ।
ਹੂੰ।
ਮੈਂ ਘਰੋਂ ਬਾਹਰ ਨਹੀਂ ਜਾ ਸਕਦਾ, ਮੈਥੋਂ ਤੁਰਿਆ ਨਹੀਂ ਜਾਂਦਾ। ਕਮਜ਼ੋਰੀ ਸੀ ਚ ਇੰਨੀ ਆਈ, ਇੰਨੀ ਬਹੁਤ ਜ਼ਿਆਦਾ।
ਹੂੰ।
ਤਾਂ ਕਰਕੇ ਮੈਂ ਹੱਥ ਜੋੜ ਕੇ ਭਰਾਵਾਂ ਨੂੰ ਬੇਨਤੀ ਕਰਦਾ, ਮੇਰੀ ਥੋੜ੍ਹੀ ਥੋੜ੍ਹਾ ਬਹੁਤ ਤੋਂ ਬਹੁਤ ਮਦਦ ਦੀ ਲੋੜ ਆ।
ਲਓ ਜੀ, ਇਸ ਪਰਿਵਾਰ ਦੀ ਨਾ ਵੱਧ ਤੋਂ ਵੱਧ ਜਰੂਰ ਪਹਿਲਾਂ ਤਾਂ ਵੀਡੀਓ ਨੂੰ ਸ਼ੇਅਰ ਕਰਿਆ ਜੋ ਤੇ ਇਸ ਪਰਿਵਾਰ ਦੀ ਜਰੂਰ ਮਦਦ ਕਰਨੀ ਆ।
ਧੰਨਵਾਦ।
ਸੋ ਸਾਰੇ ਜਾਣਿਆਂ ਨੂੰ ਮੇਰੀ ਵੀ ਹੱਥ ਜੋੜ ਕੇ ਬੇਨਤੀ ਆ, ਐਨ ਆਰ ਆਈ ਵੀਰ ਤੇ ਪਿੰਡ ਵਾਸੀਆਂ ਨੂੰ। ਸੋ ਇਹ ਪਰਿਵਾਰ ਆ, ਮਿਹਨਤੀ ਪਰਿਵਾਰ ਆ। ਸੋ ਦਿਹਾੜੀ ਜਾਂਦਾ ਹੁੰਦਾ ਸੀ ਵਿਚਾਰਾ, ਆਪਦਾ ਕੰਮਕਾਰ ਕਰਦਾ ਸੀ, ਗੁਜ਼ਾਰਾ ਚੱਲਦਾ ਸੀ ਘਰ ਦਾ। ਸੋ ਹੁਣ ਤਾਂ ਗੁਜ਼ਾਰਾ ਚਲਾਉਣਾ ਵੀ ਬਹੁਤ ਔਖਾ ਤੇ ਉੱਤੋਂ ਨੌਜਵਾਨ ਜਿਹੜਾ ਕਿ ਮਾਂ ਦੀਆਂ ਉਮੀਦਾਂ ਹੁੰਦੀਆਂ, ਇਹਨੂੰ ਵਿਆਹੁਣਾ ਸੀ ਹਨਾ, ਕਈ ਉਮੀਦਾਂ ਹੁੰਦੀਆਂ, ਮਾਵਾਂ ਨੂੰ ਚਾਅ ਹੁੰਦਾ, ਤੇ ਅੱਜ ਉਸ ਨੌਜਵਾਨ ਨੂੰ ਇੱਕ ਮੰਜੇ ਤੇ ਲੈ ਕੇ ਪਈ ਆ ਤੇ ਤੁਹਾਡੇ ਮੂਹਰੇ ਫਰਿਆਦ ਕਰ ਰਹੀ ਆ। ਸੋ ਇਸ ਪਰਿਵਾਰ ਦੀ ਜ਼ਰੂਰ ਮਦਦ ਕਰਿਆ ਜੋ, ਨੰਬਰ ਉੱਤੇ ਚੱਲੀ ਜਾਂਦਾ, ਤੁਸੀਂ ਇੱਥੇ ਪਹੁੰਚ ਕੇ ਮਦਦ ਕਰ ਸਕਦੇ ਹੋ ਤੇ ਜ਼ਰੂਰ ਸਪੋਰਟ ਕਰਿਆ ਜੋ।